ਇਸ ਵੇਲੇ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਦਾ ਅਸਤੀਫਾ ਵਿਵਾਦਾਂ ਦੇ ਵਿੱਚ ਹੈਗਾ। ਲੰਘੇ ਕੁਝ ਦਿਨਾਂ ਤੋਂ ਇਹੀ ਵਿਵਾਦ ਚੱਲਦਾ ਪਿਆ, ਜਦੋਂ ਦਾ ਸੀਐਮ ਭਗਵੰਤ ਮਾਨ ਨੇ ਟਵੀਟ ਕੀਤਾ ਆ, ਟਵੀਟ ਕਰਕੇ ਕਹਿ ਲਓ ਧਮਕੀ ਦਿੱਤੀ ਹੈ, ਉਸ ਤੋਂ ਬਾਅਦ ਸ਼ਸ਼ੋਪੰਜ ਚੱਲਦੀ ਪਈ ਹੈ, ਆਣ ਜਾਣ ਬਿਆਨਾਂ ਦਾ ਸਾਫ਼ ਨਜ਼ਰ ਆ ਰਿਹਾ ਹੈ। ਗੱਲ ਕੀਤੀ ਜਾ ਰਹੀ ਪਰਮਪਾਲ ਕੌਰ ਸਿੱਧੂ ਦੇ ਅਸਤੀਫੇ ਦੀ ਔਰ ਅਸਤੀਫੇ ਨੂੰ ਲੈ ਕੇ ਵੱਡਾ ਤੱਥ ਸਾਹਮਣੇ ਆਇਆ। ਗੁਰਪ੍ਰੀਤ ਸਿੰਘ ਮਲੂਕਾ, ਜੋ ਕਿ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ, ਪਰਮਪਾਲ ਕੌਰ ਮਲੂਕਾ ਦੇ ਪਤੀ ਨੇ, ਉਹਨਾਂ ਨੇ ਹੁਣ ਮੀਡੀਆ ਸਾਹਮਣੇ ਆ ਕੇ ਇੱਕ ਬਿਆਨ ਦਿੱਤਾ। ਇੱਕ ਨਿੱਜੀ ਚੈਨਲ ਨੂੰ ਗੱਲਬਾਤ ਦੌਰਾਨ ਉਹਨਾਂ ਨੇ ਸਾਫ਼ ਕਿਹਾ ਆ ਕਿ ਇਹ ਜਿਹੜਾ ਸਾਰਾ ਮੈਟਰ ਵਾਪਰ ਰਿਹਾ, ਜਿਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਟਵੀਟ ਕਰਦੇ ਨੇ, ਉਹ ਅਸਲ ਦੇ ਵਿੱਚ ਬੇਬੁਨਿਆਦ ਹੈ। ਦਰਅਸਲ ਦਸ ਤਰੀਕ ਨੂੰ ਉਹਨਾਂ ਦੇ ਕੋਲ ਅਸਤੀਫਾ ਸਵੀਕਾਰ ਹੋਣ ਦੀ ਲੈਟਰ ਪਹੁੰਚ ਚੁੱਕੀ ਹੈ, ਹੁਕਮ ਪਹੁੰਚ ਚੁੱਕਿਆ ਹੈ ਔਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਉਹ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਹਾਲਾਂਕਿ ਜ਼ਰੂਰ ਪੰਜਾਬ ਸਰਕਾਰ ਦੇ ਕੋਲ ਅਸਤੀਫਾ ਭੇਜਿਆ ਗਿਆ ਸੀ, ਉਸ ਨੂੰ ਲਟਕਾਇਆ ਵੀ ਗਿਆ ਆ, ਪਰ ਉਸ ਦੇ ਲਟਕਾਉਣ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਨੇ ਕੇਂਦਰੀ ਮੰਤਰੀ ਦੇ ਨਾਲ ਰਾਬਤਾ ਕੀਤਾ। ਹੁਣ ਕਿਹੜੇ ਕੇਂਦਰੀ ਮੰਤਰੀ ਨਾਲ ਰਾਬਤਾ ਕੀਤਾ, ਇਸ ਬਾਰੇ ਫਿਲਹਾਲ ਚਰਚੇ ਜਿਹੜੇ ਨੇ ਉਹ ਜਾਰੀ ਨੇ, ਪਰ ਕਿਹਾ ਜਾ ਰਿਹਾ ਸੀ ਕਿ ਗ੍ਰਹਿ ਵਿਭਾਗ ਦੇ ਨਾਲ ਕੰਸਲਟ ਕਰਨ ਤੋਂ ਬਾਅਦ ਹੀ ਕੁਝ ਬਣ ਸਕਿਆ ਆ ਔਰ ਸੁਭਾਵਿਕ ਤੌਰ ਦੇ ਉੱਤੇ ਅਜੇ ਤੱਕ ਕਿਹੜੇ ਮੰਤਰੀ ਦੇ ਨਾਲ ਮਿਲ ਕੇ ਕੰਮ ਕੀਤਾ ਗਿਆ ਇਹ ਨਹੀਂ ਦੱਸਿਆ ਗਿਆ। ਪਰ ਮਲੂਕਾ ਪਰਿਵਾਰ ਦਾ ਇਹ ਸਾਫ਼ ਕਹਿਣਾ ਆ, ਸਿਕੰਦਰ ਸਿੰਘ ਮਲੂਕਾ ਦੇ ਧੀ ਨੂੰਹ ਪੁੱਤ ਦਾ ਇਹ ਸਾਫ਼ ਕਹਿਣਾ ਆ ਕਿ ਉਹਨਾਂ ਦੇ ਕੋਲ ਦਸ ਤਰੀਕ ਨੂੰ ਹੀ ਆਰਡਰਸ ਜਿਹੜੇ ਨੇ ਪਹੁੰਚ ਜਾਂਦੇ ਨੇ, ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ। ਔਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਦਾ ਦਾਅਵਾ ਆ, ਸੀਐਮ ਭਗਵੰਤ ਮਾਨ ਕਹਿੰਦੇ ਕਿ ਅਸਤੀਫਾ ਮਨਜ਼ੂਰ ਨਹੀਂ ਹੋਇਆ। ਉਸ ਤੋਂ ਬਾਅਦ ਤਾਂ ਇੱਥੋਂ ਤੱਕ ਕਿਹਾ ਜਾਂਦਾ ਆ ਕਿ ਆਉਂਦੇ ਸਮੇਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਸੈਲਰੀ ਨੂੰ ਲੈ ਕੇ ਕੋਈ ਪ੍ਰੋਬਲਮ ਨਾ ਹੋਵੇ, ਇਸ ਵਾਸਤੇ ਇੱਕ ਵਾਰ ਉਹ ਜ਼ਰੂਰ ਸੋਚ ਲੈਣ। ਖੈਰ, ਸਿਕੰਦਰ ਸਿੰਘ ਮਲੂਕਾ ਦੇ ਨੂੰਹ ਤੇ ਪੁੱਤ ਇਹ ਦਾਅਵਾ ਕਰ ਰਹੇ ਨੇ ਕਿ ਸਾਨੂੰ ਅਸਤੀਫਾ ਮਿਲ ਚੁੱਕਿਆ ਆ, ਤੇ ਇਸ ਵੇਲੇ ਜਦੋਂ ਉਹ ਪ੍ਰੂਫ ਦੇ ਨਾਲ, ਜਿਵੇਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਇੱਕ ਡਾਕੂਮੈਂਟ ਹੈਗਾ ਹੈ ਜਿਸ ਦੇ ਵਿੱਚ ਸਾਫ਼ ਲਿਖਿਆ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਹੋ ਗਿਆ ਹੈ, ਜੇ ਉਹ ਡਾਕੂਮੈਂਟ ਸੀਐਮ ਭਗਵੰਤ ਮਾਨ ਦੇ ਸਾਹਮਣੇ ਜਾਂ ਫਿਰ ਮੀਡੀਆ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਵੇ, ਫਿਰ ਜ਼ਰੂਰ ਸੀਐਮ ਭਗਵੰਤ ਮਾਨ ਦਾ ਇਹ ਬਿਆਨ ਖੋਖਲਾ ਸਾਬਿਤ ਹੋਵੇਗਾ। ਸੀਐਮ ਭਗਵੰਤ ਮਾਨ ਨੇ ਅਚਾਨਕ ਬਿਆਨ ਦੇ ਦਿੱਤਾ ਔਰ ਉਂਗਲੀਆਂ ਉੱਠ ਰਹੀਆਂ ਨੇ ਉਹਨਾਂ ਦੇ ਕਾਰਜਕਾਰੀ ਸੈੱਲ ਦੇ ਉੱਤੇ, ਜਿਨ੍ਹਾਂ ਨੇ ਉਹਨਾਂ ਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਅਸਤੀਫਾ ਅਜੇ ਤੱਕ ਮਨਜ਼ੂਰ ਨਹੀਂ ਹੋਇਆ। ਪਰ ਮਲੂਕਾ ਪਰਿਵਾਰ ਕਹਿ ਰਿਹਾ, ਸਿਕੰਦਰ ਸਿੰਘ ਮਲੂਕਾ ਦੇ ਨੂੰ ਨੂੰਹ ਪੁੱਤ ਕਹਿ ਰਹੇ ਨੇ ਕਿ ਉਹਨਾਂ ਦਾ ਇਹ ਅਸਤੀਫਾ ਜਿਹੜਾ ਆ ਉਹ ਬਿਲਕੁਲ ਮਨਜ਼ੂਰ ਹੋ ਚੁੱਕਿਆ, ਭਾਜਪਾ ਦੇ ਵਿੱਚੋਂ ਤਾਂ ਹੀ ਸ਼ਾਮਲ ਹੋਏ ਨੇ, ਦਸ ਤਰੀਕ ਨੂੰ ਇਹ ਅਸਤੀਫਾ ਜਿਹੜਾ ਆ ਉਹ ਮਨਜ਼ੂਰ ਹੋ ਗਿਆ ਸੀ। ਦੱਸ ਦਈਏ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਜਿਹੜੇ ਨੇ, ਪਰਮਪਾਲ ਕੌਰ ਸਿੱਧੂ ਜਿਹੜੇ ਨੇ, ਉਹ ਦਰਅਸਲ ਪਹਿਲਾਂ ਪੀਪੀਐਸ ਆਫੀਸਰ ਸੀ, ਪਰ ਉਸ ਤੋਂ ਬਾਅਦ ਸਿਫਾਰਿਸ਼ ਤੋਂ ਬਾਅਦ ਆਈਏਐਸ ਆਫੀਸਰ ਬਣ ਜਾਂਦੇ ਨੇ। ਹਾਲਾਂਕਿ ਹਰ ਕੋਈ ਜਾਣਦਾ ਹੈ, ਜਿਵੇਂ ਸੀਐਮ ਭਗਵੰਤ ਮਾਨ ਵੀ ਲਿਖਦੇ ਨੇ ਕਿ ਆਈਏਐਸ ਬਣਨ ਦੀ ਬਹੁਤ ਕਾਹਲੀ ਸੀਗੀ, ਤੇ ਉਸੇ ਤਰ੍ਹਾਂ ਆਈ ਆਈਏਐਸ ਜ਼ਰੂਰ ਬਣਦੇ ਨੇ, ਪਰ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਆ ਉਹ ਪੰਜਾਬ ਸਰਕਾਰ ਨੂੰ ਦਿੱਤਾ ਸੀ ਤੇ ਉਸ ਤੋਂ ਬਾਅਦ ਸੈਂਟਰ ਦੀ ਇਨਵੋਲਵਮੈਂਟ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਹ ਅਸਤੀਫਾ ਮਨਜ਼ੂਰ ਕਰਵਾ ਲਿਆ ਗਿਆ। ਫਿਲਹਾਲ ਸਿਕੰਦਰ ਸਿੰਘ ਮਲੂਕਾ ਦੇ ਪੁੱਤਰ ਨੇ ਇੱਕ ਨਿੱਜੀ ਚੈਨਲ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਇਹ ਅਸਤੀਫਾ ਜਿਹੜਾ ਪਰਿਵਾਰ ਨੇ ਮਨਜ਼ੂਰ ਕਰਵਾ ਲਿਆ ਤੇ ਉਸ ਤੋਂ ਬਾਅਦ ਹੀ ਪਰਮਪਾਲ ਕੌਰ ਸਿੱਧੂ ਜਿਹੜੇ ਨੇ ਉਹ ਭਾਜਪਾ 'ਚ ਜੁਆਇਨ ਕੀਤੇ ਨੇ। ਖੈਰ, ਪਰਮਪਾਲ ਕੌਰ ਸਿੱਧੂ ਨੂੰ ਸੀਟ ਦਿੱਤੀ ਜਾਵੇਗੀ ਭਾਜਪਾ ਵੱਲੋਂ ਜਾਂ ਨਹੀਂ, ਇਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਪਰਿਵਾਰ ਦਾ ਦਾਅਵਾ ਆ ਕਿ ਅਸਤੀਫਾ ਮਨਜ਼ੂਰ ਹੈ। ਉੱਥੇ ਖੜ੍ਹ ਕੇ ਹੁਣ ਇਸ ਪੋਜੀਸ਼ਨ ਤੇ ਆ ਕੇ ਹੁਣ ਜੇ ਇਸ ਲੈਟਰ ਨੂੰ ਜਾਰੀ ਕਰ ਦਿੱਤਾ ਜਾਂਦਾ, ਫਿਰ ਸੀਐਮ ਭਗਵੰਤ ਮਾਨ ਦਾ ਇਲਜ਼ਾਮ ਜਿਹੜਾ ਆ, ਉਹਨਾਂ ਦਾ ਬਿਆਨ ਜਿਹੜਾ ਉਹ ਝੂਠਾ ਤੇ ਖੋਖਲਾ ਪ੍ਰਤੀਤ ਹੋਣ ਲੱਗੇਗਾ। ਆਉਂਦੇ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਸਮਾਂ ਦੱਸੇਗਾ, ਪਰ ਫਿਲਹਾਲ ਬਣੇ ਰਹੋ one india punjabi ਤੇ।
Subscribe to One India channel and never miss an update.